ਬ੍ਰਿਗੇਡੀਅਰ ਇਸ਼ਰਾਰ ਰਹੀਮ ਖਾਨ ਵੱਲੋਂ ਧਾਰਮਿਕ ਸਹੁੰ ਚੱਕ ਕੇ ਜਦ ਪਰਕਰਮਾ ਪੈਰ ਸੀ ਪਾਉਣ ਲੱਗੇ, ਪਰਮਵੀਰ ਚੱਕਰ ਹਾਸਲ ਕਰਨਾ, ਨਾਅਰੇ ਭਾਰਤ ਮਾਤਾ ਦੇ ਲਾਉਣ ਲੱਗੇ। ਕਹਿੰਦੇ ਇਹ ਕਿੱਡੀ ਕੁ ਗੱਲ, 2 ਘੰਟਿਆਂ ਵਿੱਚ ਹੀ ਹੱਲ ਹੋਊ। ਇੱਕ ਦੂਜੇ ਨੂੰ ਹੱਸ ਕੇ ਕਹਿੰਦੇ ਕਿ ਦੇਖਿਓ ਸੰਤ ਬੈਠਾ ਪੈਰਾਂ ਵੱਲ ਹੋਊ। 4 ਇੰਚ ਤੋਂ ਗੋਲੀ ਸੀ ਆ ਰਹੀ, ਕੋਈ ਤੁਰ ਕੇ ਕਿਵੇਂ ਲੰਘਦਾ? ਉਸ ਸੰਤ ਨੂੰ ਮਾਰਨ ਵਾਸਤੇ ਭੇਜੀ ਆਰਮੀ, ਜਿਹੜਾ ਸਰੀਰ ਦੇ ਮਰਨ ਨੂੰ ਮੌਤ ਨਹੀਂ ਸੀ ਮੰਨਦਾ। ਕੇ.ਐਸ. ਬਰਾੜ ਨੂੰ ਜਦੋਂ ਪਤਾ ਲੱਗਿਆ ਕਿ ਉਸ ਦੇ ਨਾਲ ਅੰਦਰ ਸੁਬੇਗ ਸਿੰਘ ਬੈਠਾ, ਤਾਂ ਉਹ ਅੱਧਾ ਰਹਿ ਗਿਆ ਸੀ। ਹੁਣ ਮਸਲਾ ਦੁਨਾਲੀਆਂ ਤੋਂ ਉੱਪਰ ਹੋ ਗਿਆ, ਉਹ ਕਿਤਾਬ 'ਚ ਆਪਣੀ ਕਹਿ ਗਿਆ ਸੀ। ਫੇਰ ਪੰਜਾਬ ਸਰਕਾਰ ਦਾ ਲੈ ਆਸਰਾ, ਫੌਜੀਆਂ ਨੂੰ ਐਕਸਾਈਜ਼ ਟੈਕਸ ਮੁਕਤ ਸ਼ਰਾਬ ਪਿਆਈ। 1060 ਬੀਅਰ ਦੀਆਂ ਬੋਤਲਾਂ, 70,000 ਰਮ, 60,000 ਬਰਾਂਡੀ ਤੇ 30,000 ਵਿਸਕੀ ਦੇ ਪਊਏ ਲੈ ਸਰਕਾਰ ਫੌਜੀਆਂ ਵਾਸਤੇ ਆਈ। ਅੱਜ ਫੇਰ ਇਤਿਹਾਸ ਦੁਹਰਾਉਣਾ, ਹਵਾ ਲੰਘਦੀ ਹੋਈ ਕਹਿ ਗਈ, ਰੱਜ ਪੁੱਜ ਕੇ ਲੜਨ ਵਾਲਿਆਂ ਉੱਤੇ ਮੁੱਠ ਛੋਲਿਆਂ ਦੀ ਭਾਰੀ ਪੈ ਗਈ, ਮੁੱਠ ਛੋਲਿਆਂ ਦੀ ਭਾਰੀ ਪੈ ਗਈ।